ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗਜਰੇਲਾ ਬਣਾਵਾਂਗੇ ਨਵੇਂ ਤਰੀਕੇ ਨਾਲ। ਅੱਧਾ ਕਿਲੋ ਗਾਜਰ ਹੈ, ਇਹ ਆਪਾਂ ਧੋ ਕੇ ਛਿੱਲ ਲਈਆਂ ਤੇ ਹੁਣ ਆਪਾਂ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਗਾਜਰਾਂ ਕੱਦੂਕਸ਼ ਕਰ ਲਈਆਂ ਤੇ ਹੁਣ ਆਪਾਂ ਅੱਗ ਬਾਲਾਂਗੇ ਤੇ ਕੜਾਹੀ ਧਰਾਂਗੇ। ਆਪਾਂ ਥੋੜ੍ਹੀ ਜਿਹੀ ਸੂਜੀ ਭੁੰਨ ਕੇ ਰੱਖੀ ਹੈ ਤੇ ਇਹ ਤੁਹਾਨੂੰ ਦੱਸਾਂਗੇ ਵੀ ਕਦੋਂ ਪਾਉਣੀ ਹੈ। ਹੁਣ ਆਪਾਂ ਘਿਓ ਪਾਵਾਂਗੇ। ਜਦੋਂ ਘਿਓ ਗਰਮ ਹੋ ਗਿਆ, ਫਿਰ ਆਪਾਂ ਵਿੱਚ ਗਾਜਰਾਂ ਪਾ ਦਿਆਂਗੇ। ਲਓ, ਆਪਣਾ ਘਿਓ ਗਰਮ ਹੋ ਗਿਆ ਤੇ ਹੁਣ ਆਪਾਂ ਗਾਜਰਾਂ ਪਾਵਾਂਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਘਿਓ 'ਚ ਭੁੰਨ ਲਾਂਗੇ। ਆਪਣੀਆਂ ਗਾਜਰਾਂ ਭੁੱਜ ਗਈਆਂ ਤੇ ਆਪਾਂ ਹੁਣ ਸੂਜੀ ਪਾਵਾਂਗੇ। ਹੁਣ ਆਪਾਂ ਦੁੱਧ ਪਾਵਾਂਗੇ ਜਿੰਨਾ ਕੁ ਲੋੜ ਹੈ, ਤਾਂ ਆਪਾਂ ਉਹ ਹੀ ਰੱਖਿਆ ਹੈਗਾ ਵੀ ਜਿੰਨਾ ਕੁ ਪਊਗਾ ਆਪਾਂ ਉਨਾ ਕੁ ਪਾਵਾਂਗੇ।
ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਸੇਕ ਲਵਾਵਾਂਗੇ ਆਪਾਂ, ਫੇਰ ਬਾਅਦ ਚ ਖੰਡ ਪਾਵਾਂਗੇ। ਦੁੱਧ ਵੀ ਸੁੱਕ ਗਿਆ ਤੇ ਜਮਾ ਸੂਜੀ ਵੀ ਮਿਲ ਗਈ ਵਿੱਚ, ਤੇ ਆਪਾਂ ਹੁਣ ਖੰਡ ਪਾਵਾਂਗੇ। ਸੂਜੀ ਮਾੜਾ ਮੋਟਾ ਪਾਣੀ ਛੱਡੂਗੀ, ਉਹ ਵੀ ਆਪਾਂ ਸੁਕਾਵਾਂਗੇ। ਖੰਡ। ਗਜਰੇਲਾ ਬਹੁਤ ਵਧੀਆ ਬਣੂਗਾ ਆਪਣਾ। ਆਪਾਂ 2-4 ਮਿੰਟ ਹੋਰ ਸੇਕ ਲਵਾਵਾਂਗੇ, 5 ਕੁ ਮਿੰਟ, ਫਿਰ ਆਪਾਂ ਲਾਹ ਲਾਂਗੇ। ਲੋ, ਹੁਣ ਖੰਡ ਦਾ ਪਾਣੀ ਵੀ ਸੁੱਕ ਗਿਆ ਤੇ ਕਰੜਾ ਹੋ ਗਿਆ ਬਹੁਤ, ਤੇ ਆਪਾਂ ਖੋਪਾ ਪਾਵਾਂਗੇ। ਹੁਣ ਆਪਾਂ ਇਹਨੂੰ ਲਾਹ ਲਾਂਗੇ। ਬਦਾਮ ਕਾਜੂ ਨਹੀਂ ਆਪਾਂ ਪਾਉਂਦੇ, ਕੱਲਾ ਖੋਪਾ ਪਾਇਆ ਅੱਜ। ਦੇਖੋ ਕਿੱਡਾ ਵਧੀਆ ਬਣਿਆ ਗਜਰੇਲਾ, ਬਹੁਤ ਵਧੀਆ ਬਣਿਆਗਾ। ਨਵੇਂ ਤਰੀਕੇ ਨਾਲ ਬਣਾਇਆ, ਸੂਜੀ ਸਾਜੀ ਪਾ ਕੇ ਬਹੁਤ ਵਧੀਆ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।